ਕੁੜੀ ਜਲਾ ਗ੍ਰੋ ਸਪੇਨ ਚ ਆਈ ਇਹਦੇ ਲੋ ਗੈਣੇ ਕਹਿੰਦੇ ਤੂੰ ਇਹਦੀ ਨਤਨੀ ਤੇ ਘੁੰਮਣ ਜਾਣਾ ਤਾਂ ਤੁਸੀਂ ਗੈਣੇ ਕੀ ਕਰਨੀ ਉੱਥੇ ਗੈਣੇ ਗੁਣੇ ਸਾਬ ਕੋ ਸ ਰੱਖ ਲੈ ਉੱਥੇ ਸਪੇਨ ਹੀ ਕੁੜੀ ਦੇ ਇਹ ਮੈਂ ਜ਼ਬਰਦਸਤੀ ਲੈ ਕੇ ਆਈ ਕਿ ਮੈਨੂੰ ਦੋ ਕਿਉਂਕਿ ਇਹਨਾਂ ਨੂੰ ਪਤਾ ਸੀ ਕਿ ਇਹਨਾਂ ਨੇ ਕੀ ਕਰਨਾ ਹੈ ਮੇਰੇ ਨਾਲ ਇਸ ਕਰਕੇ ਮੇਰੇ ਕੋ ਮੰਗਦੇ ਪਏ ਸੀ ਸਰ ਬਸ ਮੈਂ ਲਾਸਟ ਇੱਕ ਇੱਕ ਸਕੰਡ ਲੈਣਾ ਤੁਹਾਡਾ ਆਪਣਾ ਤੇ ਇਹ ਤੁਹਾਡੇ ਪੇਰੈਂਟ ਹਾਂਜੀ ਮੇਰੇ ਪਾਪਾ ਨੇ ਪਾਪਾ ਕਿੱਥੇ ਰਹਿੰਦੇ ਤੁਹਾਡੇ ਪ੍ਰੀਤਨਗਰ ਪ੍ਰੀਤਨਗਰ ਹਾਂ ਜੀ ਮੰਦਰ ਨਹੀਂ ਜਾਣ ਦਿੱਤਾ ਗੇਟ ਬੰਦ ਕੀਤੇ ਉਸਦੀ ਮਾਮਲਾ ਹਾਂ ਮੈਂ ਪੁੱਛ ਰਿਹਾ ਸੀ ਕਿ ਕੌਣ ਕੀ ਕਰ ਰਿਹਾ ਹੈ ਅਜਿਹਾ ਕਿਹੜਾ ਕੀ ਹੋਇਆ ਹੈ ਮੈਨੂੰ 5 ਦਿਨ ਆਪ ਲੱਗ ਲੱਗ ਮੈਨੂੰ 4-5 ਦਿਨ ਪਹਿਲਾਂ ਆਏ ਨੇ ਇਹਨਾਂ ਨੇ ਸਪੇਨ ਤੋਂ ਧੋਖੇ ਨਾਲ ਲਿਆਏ ਨੇ ਨਾਲ ਤੇ ਆ ਨਾਲ ਹੀ ਆਂਦੇ ਹੋਏ ਇਹਨਾਂ ਨੇ ਆਪਣੀ ਮਾਸਤੀ ਨੂੰ ਮੇਰਾ ਪਾਸਪੋਰਟ ਮੇਰੀ ਰੈਜ਼ੀਡੈਂਸੀ ਦਿੱਤੀ ਧੋਖੇ ਨਾਲ ਮੈਨੂੰ ਦੱਸਿਆ ਨਹੀਂ ਕਿ ਦਿੱਤੀ ਹੋਈ ਆ ਅੱਜ ਆਪਣੇ ਮਾਪਿਓ ਬੁਲਾਏ ਨੇ ਤੇ ਅੱਜ ਸਾਰੇ ਹੀ ਫਰਾਰ ਹੋ ਗਏ ਨੇ ਹੈਨ ਤੇ ਉਤੋਂ ਦੀ ਮੈਨੂੰ ਕਹਿੰਦੇ ਹੋ ਹੁਣ ਤਲਾਕ ਦੇ ਦੋ ਤੇ ਮੈਮ ਮੁੰਡੇ ਨੂੰ ਤਲਾਕ ਨਹੀਂ ਦੇਣਾ ਚਾਹੁੰਦੀ ਇਹਦੇ ਮਾਪੇ ਜਾਣ ਬੁੱਝ ਕੇ ਸਾਡਾ ਤਲਾਕ ਦਿਵਾਉਣਾ ਚਾਹੁੰਦੇ ਨੇ ਹੁਣ ਜਾਣ ਬੁੱਝ ਕੇ 12ਵੀਂ ਸਪੇਨ ਵੀ ਇਹਨਾਂ ਨੇ ਬੰਨਾ ਕਈ ਵਾਰੀ ਮਾਰਕੁੱਟ ਕੀਤੀ ਐ ਈਵਨ ਤੋਂ ਪੰਜ ਨੰਬਰ ਅਸੀਂ ਬਿਲਡ ਇੱਕ ਬਿਲਡਿੰਗ ਚ ਰਹਿੰਦੇ ਆ ਪੰਜਵੇਂ ਮਾਲ ਤੇ ਪੰਜਵੇਂ ਮਾਲ ਤੇ ਜਿਹੜੇ ਲੋਕ ਹੀ ਆ ਗਏ ਔਰ ਮੈਨੂੰ ਲੈ ਕੇ ਵੀ ਗਏ ਸੀ ਉਹਨਾਂ ਨੇ ਬਚਾਇਆ ਵੀ ਸੀ ਇੱਕ ਵਾਰੀ ਮੈਨੂੰ ਉਹਨਾਂ ਨੇ ਇਹਦੋਂ ਕਿਹਾ ਸੀ ਪੁਲਿਸ ਕੰਪਲੇਂਟ ਕਰ ਹਾਂਜੀ ਇੰਦਰ ਕੁਮਾਰ ਵਧਾਵਨ ਕੁਮਾਰ ਵਧਾਵਨ ਕੁਮਾਰ ਵਧਾਵਨ ਕਛ ਗਟੇ ਹਾਂਜੀ ਤੇ ਪਰ ਮੈਨੂੰ ਨਹੀਂ ਪਤਾ ਸੀ ਇਹਨਾਂ ਨੇ ਮੇਰੇ ਨਾਲ ਇਦਾਂ ਕਰਨੀ ਕਿ ਮੇਰਾ ਸਾਰਾ ਕੁਝ ਲੈ ਕੇ ਆਪ ਦੌੜ ਜਾਣਾ ਕੀ ਕੁਝ ਲੈ ਗਏ ਤੁਹਾਡਾ ਮੇਰਾ ਪਾਸਪੋਰਟ ਮੇਰੀ ਰੈਜ਼ਿਡੈਂਸੀ ਲੈ ਕੇ ਦੌੜ ਗਏ ਨੇ ਕੀ ਨਾਲ ਦੌੜਾ ਤੁਹਾਡਾ ਮੈਨੂੰ ਰਾਦਾ ਤੇ ਤੁਹਾਡੇ ਹਸਬੰਦ ਦਾ ਕੀ ਨਾਮ ਹੈ ਇੰਦਰ ਕੁਮਾਰ ਬਦਾਵਨ ਕੁਮਾਰ ਇੱਥੇ ਉਹ ਫਾਰਸ ਸਟਰੀਟ ਕਿੱਦਾਂ ਬੁੱਢੀ ਘਰ ਆ ਰਹੀ ਅੱਥੇ ਜਿੱਥੇ ਆ ਰਿਹਾ ਹੈ ਹਾਂਜੀ ਮੇਰੇ ਸੋਹਰਿਆਂ ਦਾ ਘਰ ਹੈ ਸੋਹਰੇ ਦਾ ਘਰ ਹਾਂਜੀ ਸੋਹਰੇ ਇੱਥੇ ਰਹਿੰਦੇ ਏ ਤੁਹਾਡੇ ਹਾਂਜੀ ਨਹੀਂ ਉਹ ਵੀ ਸਪੇਨ ਹੀ ਰਹਿੰਦੇ ਨੇ ਸਾਰੇ ਸਾਰੇ ਮੇਰੀ ਨਨਾਨ ਸਾਰਾ ਇਕੱਠੇ ਰਹਿੰਦੇ ਨੇ ਉੱਥੇ ਨਨਾਨੇ ਵੀ ਮੈਨਾਂ ਇੱਕ ਅੱਧੀ ਵਾਰੀ ਮਾਰਕਟ ਕੀਤੀ ਆ ਮੈਂ ਤੁਹਾਨੂੰ ਦੱਸ ਰਹੀ ਕਿ ਉਹ ਪੰਜੇ ਮਾਲਿਆ ਵਾਲਿਆਂ ਨੇ ਮੈਨੂੰ ਕਿਹਾ ਸੀ ਕਿ ਅਸੀਂ ਤੇਰੀ ਹੈਲਪ ਕਰ ਦਦੇ ਨੇ ਜੇ ਤੂੰ ਚਾਹਨੀ ਹੈ ਜੇ ਤੂੰ ਚਾਹਨੀ ਕੀ ਕਿਉਂਕਿ ਉਦੋਂ ਮੇਰੇ ਕੋ ਕੋਈ ਕਾਗਜ਼ ਨਹੀਂ ਸੀ ਕਿ ਇਹਨਾਂ ਨੇ ਮੈਨੂੰ ਧਮਕ ਕੁਗਾਸ ਕੋਸ਼ਿਸ਼ ਵੀ ਨਹੀਂ ਤੈਨੂੰ ਦਵਾਣੇ ਉਦੋਂ ਵੀ ਨਾ ਨਹੀਂ ਧਈਵੇਂ ਨਗੀਤਾ ਸੀਗਾ ਮੈਂ ਉਹ ਉਹ ਪੰਜਵੇਂ ਮਾਲੇ ਵਾਲੇ ਨੂੰ ਪਤਾ ਹੈ ਉਹ ਦਾ ਸਪੈਨਿਸ਼ ਬੋਲਦੇ ਇੱਕ ਉਹਨਾਂ ਦਾ ਬੇਟਾ ਹੈਗਾ ਉਹ ਇੰਗਲਿਸ਼ ਬੋਲ ਲੈਂਦਾ ਵਾ ਉਹਨੇ ਮੈਨੂੰ ਵੀ ਉਦੋਂ ਵੀ ਉਹਨਾਂ ਨੇ ਕਿਹਾ ਸੀ ਕਿ ਅਸੀਂ ਤੇਰੀ ਉਹਦਾ ਹੈਲਪ ਕਰ ਦਿੰਦੇ ਆ ਪਰ ਇੰਦਰ ਉਹਨਾਂ ਨੇ ਮੈਨੂੰ ਕਿਹਾ ਕਿ ਇਹ ਕਹਿੰਦੇ ਕਿ ਨਹੀਂ ਅਸੀਂ ਮਤਲਬ ਜਾਣ ਬੁੱਝ ਕੇ ਮੈਨੂੰ ਐਂ ਦਾ ਕਰਦੇ ਪਏ ਸੀ ਕਿ ਪੇਪਰ ਉਪਰ ਲੈ ਲਓ ਕਿ ਫੇਰ ਇਹਨਾਂ ਨੇ ਮੈਨੂੰ ਪਿਟਾ ਲਿਆ ਫਿਰ ਵੀ ਇਹਨਾਂ ਨੇ ਮੈਨੂੰ ਹੁਣ ਤੋਂ ਹੁਣ ਦੁਬਾਰਾ ਐਂ ਦਾ ਕਰਦੇ ਪਏ ਨੇ ਮਤਲਬ ਤੁਹਾਡੇ ਉਹ ਸਿਫ ਉਥੇ ਵੀ ਪੁਲਿਸ ਤੋਂ ਬਲੇਦੀ ਪੁਲਿਸ ਕੰਪਲੇਂਟ ਮੈਂ ਨਹੀਂ ਕੀਤੀ ਸੀ ਮੈਂ ਕਿਹਾ ਚਲੋ ਕੀ ਹੈ ਵੀ ਮੈਂ ਤਾਂ ਆਪਣਾ ਕਾਰਬਸਾਨ ਕਰਕੇ ਨਹੀਂ ਕੀਤੀ ਸੀ ਪਰ ਇਹਨਾਂ ਨੇ ਮੈਨੂੰ ਫੇਰ ਇਦਾਂ ਕੀਤਾ ਇੱਥੇ ਆ ਕੇ ਵੀ ਕਿੰਨੇ ਸਾਲ ਹੋਏ ਤੁਹਾਡੀ ਸ਼ਾਦੀ ਨੂੰ ਦੋ ਸਾਲ ਹੋ ਚੁਕੇ ਬੱਚੇ ਆ ਵੀ ਤੁਹਾਡੇ ਨਹੀਂ ਹਲੇ ਬੱਚਾ ਨਹੀਂ ਹੈਗਾ ਬੱਚੇ ਕਰਕੇ ਵੀ ਬੜਾ ਟਾਰਚਰ ਕਰਦੇ ਨੇ ਕਿ ਤੇਰੇ ਬੱਚਾ ਕਿਉਂ ਨਹੀਂ ਹੁੰਦਾ ਪਿਆ ਮੈਂ ਥੱਗੜੇ ਗੱਲ ਦੱਸੋ ਵੀ ਜਿੱਤਨਾ ਤੁਹਾਨੂੰ ਉਥੇ ਮਾਰਿਆ ਬਟਿਆ ਹਾਂਜੀ ਉੱਥੇ ਸ਼ਹਿਰ ਤੋਂ ਉਥੇ ਪੁਲਿਸ ਤੋਂ ਕੀਤੀ ਜਾਂ ਜਿਆ ਕਿਹਾ ਤੈਨੂੰ ਪਾਕਮਲੇ ਨੇ ਪਾਈ ਨਹੀਂ ਹਿੰਦੀ ਉੱਥੇ ਉੱਥੇ ਦੇ ਕਾਨੂੰਨ ਇਦਾਂ ਦੇ ਜੀ ਆਪਾਂ ਉਥੇ ਕੰਪਲੇਂਟ ਪਹਿ ਤੇ ਮੇਰੇ ਸੁਣੇ ਨਹੀਂ ਜਾਣੀ ਸੀ ਕਿਉਂਕਿ ਮੁੰਡਾ ਜਿਹੜਾ ਹੈਗਾ ਸਿਟੀਜ਼ਨ ਹੈਗਾ ਉੱਥੇ ਦਾ ਪਾਸਪੋਰਟ ਹੈਗਾ ਮੇਰੀ ਹਾਂਜੀ ਉੱਥੇ ਆਪਾਂ ਗੱਲ ਹਾਂਜੀ ਮੇਰੇ ਕੋਲ ਉਹ ਨਹੀਂ ਸੀਗੀ ਉਸ ਟਾਈਮ ਨਹੀਂ ਸੀਗੀ ਹੁਣ ਆਈ ਆ ਹਾਂਜੀ ਤੇ ਅੱਜ ਜੇ ਤੁਸੀਂ ਇੱਥੇ ਕਿੱਦਾਂ ਪਹੁੰਚ ਗਏ ਤੁਸੀਂ ਓਕੇ ਨਾਲ ਲੈ ਕੇ ਆਏ ਹਾਂਜੀ ਇੰਡੀਆ ਤੋਂ ਓਕੇ ਨਾਲ ਲੈ ਕੇ ਆਏ 5 ਦਿਨ ਪਹਿਲਾਂ ਤੇ ਮੈਨੂੰ ਇਹਨਾਂ ਨੇ ਕੁਛ ਨਹੀਂ ਦੱਸਿਆ ਕਹਿੰਦੇ ਅਸੀਂ ਘੁੰਮਣ ਜਾਂਦੇ ਹਾਂ ਹਾਂਜੀ ਕਹਿੰਦੇ 10-15 ਦਿਨ ਜਾਂਦੇ ਘੁੰਮਣ ਤੇ ਫੇ ਆ ਜਾਾਂਗੇ ਹਾਂਜੀ ਤਫ ਇੱਥੇ ਲੈ ਕੇ ਆਏ ਨੇ ਅੱਜ ਇਹਨਾਂ ਦੇ ਮਾਪਿਓ ਆਏ ਨੇ ਤੇ ਅੱਜ ਇਹਨਾਂ ਦੇ ਮਾਪਿਓ ਆਏ ਆ ਪਗ ਕਹਿੰਦੇ ਤਲਾਕ ਦੇਣਾ ਠੀਕ ਆ ਤੇ ਨਾਲੇ ਏਦਾਂ ਕਰਦੇ ਪਏ ਨੇ ਹੁਣ ਚਲੇਗੇ ਭੱਜ ਵੀ ਗਏ ਨੇ ਮੇਰਾ ਪਾਸਪੋਰਟ ਰੈਜ਼ਿਡੈਂਸੀ ਲੈ ਕੇ ਹਾਂਜੀ ਤੇ ਤੁਹਾਡ ਨੂੰ ਹੋਰ ਕੋਈ ਪਰੇਸ਼ਾਨੀ ਕਿਤੇ ਪਾਸੇ ਹਾਂਜੀ ਇਹਨਾਂ ਨੇ ਮੈਨੂੰ ਬੱਚਾ ਤਾਂ ਵੀ ਬਹੁਤ ਟਾਰਚਰ ਕੀਤਾ ਹਾ ਤੇ ਬੱਚਾ ਕਿਉਂ ਨਹੀਂ ਹੁੰਦਾ ਮੇਰਾ ਸਹੁਰਾ ਮੈਨੂੰ ਬੜਾ ਟਾਰਚਰ ਕਰਦਾ ਕਹਿੰਦਾ ਹਾਂਜੀ ਬੇ ਬੱਚਾ ਹੋਣਾ ਹੁੰਦਾ ਇੱਕ ਬੂੰਦ ਨਾ ਹੋ ਜਾਂਦਾ ਇਹ ਗੱਲ ਮੇਰੇ ਸਹੁਰਾ ਉਹ ਹੀ ਮੈਂ ਕਹਿ ਰਹੀ ਆ ਕਿ ਇਹ ਵਰਡ ਸਹੁਰਾ ਸਾਹ ਦੇ ਗਾਲੀਆਂ ਇੱਕ ਦਿੱਤੀ ਸਾਰੇ ਤੁਸੀਂ ਮੰਨੋਗੇ ਇੱਕ ਚੀਜ਼ ਨਹੀਂ ਗਈ ਉਹਨਾਂ ਨੇ ਮੈਂ ਤੁਸੀਂ ਮੈਨੂੰ ਅਸੀਂ ਉਹਨਾਂ ਇੱਕ ਚੀਜ਼ ਅਸੀਂ ਤੁਹਾਨੂੰ ਕਿੰਨਾ ਬੁਰਾ ਲੱਗਾ ਤੇ ਤੁਸੀਂ ਇਸ ਮੰਨੋਗੇ ਇਹਨਾਂ ਦਾ ਆਪਣਾ ਜੀਜਾ 인ਦਰ ਸਾਰੇ ਕੋਲ ਬੈਠੇ ਹੋਗੇ ਤੁਸੀਂ ਮੰਨੋਗੇ ਇਹਨਾਂ ਨੇ ਮੈਨੂੰ ਕੀ ਕੀ ਗੱਲਾਂ ਕਹੀਆਂ ਗਈਆਂ ਵਾ ਅੱਛਾ ਤੁਸੀਂ ਇਹ ਦੱਸੋ ਵੀ ਅੱਜ ਤੁਹਾਡੇ ਨਾਲ ਕੀ ਹੋਇਆ ਅੱਜ ਇਹ ਆਏ ਨੇ ਪਹਿਲਾਂ ਤੇ ਮੇਰੇ ਪਾਸ ਮੈਂ ਕਿਹਾ ਜੇ ਤੁਸੀਂ ਆਏ ਹੋ ਤੁਸੀਂ ਇਸ ਗੱਲ ਕਰਨ ਆਏ ਹੋ ਤੁਸੀਂ ਇਕੱਲੇ ਕਿਉਂ ਨਹੀਂ ਆਏ 15 ਵੀ ਬੰਦੇ ਕਿਉਂ ਲੈ ਕੇ ਆਏ ਹੋ ਕਿਉਂ ਲੈ ਕੇ ਆਏ ਹੋ ਬੰਦੇ ਹਾਂਜੀ ਕਹਿੰਦੇ ਅਸੀਂ ਗੱਲ ਕਰਨ ਲਈ ਆਏ ਨਾਲ ਗੱਡੀ 'ਚ ਬਦਮਾਸ਼ ਬਿਠਾਏ ਹੋਏ ਸੀਗੇ ਕਿਉਂ ਬਿਠਾਏ ਸੀ ਪਹਿਲਾਂ ਦੱਸੋ ਮਾਂ ਪਿਓ ਨੂੰ ਅੰਦਰ ਨਹੀਂ ਜਾਣ ਦਿੱਤਾ ਐਸੇ ਦੋ ਬੰਦੇ ਬਾਹਰ ਖੜੇ ਗਿੱਦੇ ਰਹੇ ਬਦਮਾਸ਼ ਦੋ ਗੱਡੀ 'ਚ ਬੈਠੇ ਸੀਗੇ ਤੇ ਜੋ ਆਪਣਾ ਸਮਾਨ ਇਹਨਾਂ ਨੇ ਕੁਝ ਨਹੀਂ ਕੱਢਿਆ ਇੱਦਾਂ ਹੀ ਚਲੇ ਗਏ ਨੇ ਇੱਦਾਂ ਹੀ ਆਏ ਉੱਥੇ ਬੈਠੇ ਚਲੇ ਗਏ ਨੇ ਤੇ ਨਪੂੜੀ ਵਾਲਾ ਉਹ ਦਰੋਸਤ ਇੰਤੁਕੀ ਮਾਸੀ ਲਾਗੀ ਨਾ ਮਾ ਅੰਜੂ ਸ਼ਿਕਾਇਤ ਇਹ ਦਿੱਤੀ ਆਪਣੇ ਕੀ ਨਾ ਆਪਣਾ ਅਨੁਰਾਧਾ ਅਨੁਰਾਧਾ ਨੇ ਹਾਂਜੀ ਆਪਣੇ ਪਤੀ ਦੇ ਖਿਲਾਫ ਵੀ ਮੈਂ ਉਸ ਸਪੇਨ ਤੋਂ ਵਲਾਗੇ ਮੈਨਾਂ ਧੋਖਾ ਕੀਤਾ ਵਾ ਅੱਛਾ ਜੀ ਤੇ ਪਾਸਪੋਰਟ ਤੇ ਉਹ ਜਿਹੜੇ ਪ੍ਰੂਫ ਆ ਅੱਛਾ ਜੀ ਉਹਨੇ ਆਪਣੀ ਮਾਸੀ ਨੂੰ ਦੇ ਦਿੱਤੇ ਆ ਹੂੰ ਹੂੰ ਤੇ ਹੁਣ ਉਹ ਹੁਣ ਜਿਹੜੇ ਵਾਪਸ ਸਪੇਨ ਜਾ ਰਹੇ ਹੀ ਮਤਲਬ ਭੱਜ ਗਏ ਨੇ ਸਾਡਾ ਨਹੀਂ ਪਤਾ ਕਿੱਥੇ ਗਏ ਨੇ ਆਪਣੇ ਵੀ ਉਹ ਭੱਜ ਚੁੱਕੇ ਬਈ ਇੱਥੇ ਕੋਈ ਗੱਲ ਨਹੀਂ ਇੱਕ ਮਿੰਟ ਤੁਸੀਂ ਹੌਸਲਾ ਥੋੜਾ ਰੱਖੋ ਨਾ ਤੁਸੀਂ ਦੋ ਮਿੰਟ ਹੌਸਲਾ ਤਾਂ ਰੱਖੋ ਨਾਲੇ ਹੋਰ ਗੱਲ ਕਰੇਗਾ ਜੋ ਨਾ ਬੇਟਾ ਹਾਂ ਥਲਾ ਰੱਖੋ ਆ ਕੰਪਲੇਂਟ ਇੱਕ ਤੂੰ ਲਿਖਿਆ ਇਹ ਹੋਰ ਸਾਲ ਹੋਰ ਕੰਪਲੇਂਟ ਹੋਣ ਨਹੀਂ ਜਣਾ ਗਏ ਤਾਂ ਅਗਲੇ ਜਿਹੜੀ ਕੰਪਲੇਂਟ ਪਾੜੀ ਨਹੀਂ ਹੁੰਦੀ ਕਿ ਬਹਿਂਗੀ ਕਰਾਂਗੇ ਆਪਾਂ ਹੋਰ ਮਹਾਰਾਜ ਮੈਂ ਬੋਲਿਆ ਇਹਨਾਂ ਥੋੜੀ ਜਿਹੀ ਰਹਿ ਗਈ ਇੱਕ ਮਿੰਟ ਮਹਾਰਾਜ ਮੈਂ ਦੁਬਾਰਾ ਕੰਪਲੇਂਟ ਕੰਪਰੇਨ ਦੇਖ ਲੈਂਦੇ ਮੈਨੂੰ ਕਰ ਲਓ ਕਰ ਮੈਂ ਫੇ ਤੁਹਾਡੇ ਨਾਲ ਗੱਲ ਕਰਦਾ ਤੂੰ ਚੱਲ ਕਿ ਪ੍ਰੀਤ ਨਗਰ ਆਪਣਾ ਦੇਚ ਕੀ ਆਪਣਾ ਮੈਟਰ ਪਰ ਮੜੇ ਛੋੜੇ ਬ੍ਰੀਫ ਕਰਦੇ ਮੈਂ ਨਿਕਲਾਂ ਸਿਰ ਤਿੰਨੀ ਜਾਣਕਾਰੀ ਹੈ ਜੀ ਜਾਣਕਾਰੀ ਇਹ ਵੀ ਇਹ ਲੜਕੀ ਜਿਹੜੀ ਆ ਆਪਣੇ ਪ੍ਰੀਤ ਨਗਰ ਦੀ ਰਹਿਣ ਵਾਲੀ ਆ ਹਾਂਜੀ ਇਹ ਪ੍ਰੀਤ ਨਗਰ ਦੀ ਰਹਿਣ ਵਾਲੀ ਆ ਤੇ ਇੱਥੇ ਪਾਸਪੋਰਟ ਸਟੇਜ ਤੇ ਹੈ ਆ ਅੱਛਾ ਜੀ ਤੇ ਇਹਦੇ ਪਤੀ ਨੇ ਦਿਨ ਨੂੰ ਸਪੇਨ ਬੁਲਾਇਆ ਸਪੇਨ ਜਾ ਕੇ ਆਏ ਤੁਸੀਂ ਹਾਂਜੀ ਸਪੇਨ ਤੋਂ ਧੋਖੇ ਦੇ ਇੱਥੇ ਲੈ ਕੇ ਆਏ ਨੇ ਮੈਨੂੰ ਅੱਛਾ ਸਪੇਨ ਬੁਲਾ ਕੇ ਫਿਰ ਧੋਖਾ ਇੱਥੇ ਲੈ ਕੇ ਆਇਆ ਤੇ ਹੁਣ ਤੁਹਾਡਾ ਸਾਰਾ ਪਾਸਵਰਡ ਤੇ ਸਾਰਾ ਕੁਝ ਜਿਹੜਾ ਉਹਨਾਂ ਨੇ ਆਪਣੇ ਰਕਪੋੜ ਰੱਖ ਲਿਆ ਤੇ ਇੱਥੇ ਘਰ ਛੱਡ ਕੇ ਚਲੇ ਗਏ ਆ। ਹਾਂਜੀ ਸਾਰਾ। ਘਰ ਦੇ ਵਿੱਚ ਕੋਈ ਨਹੀਂ ਰਹਿੰਦਾ। ਹੁਣ ਹੁਣ ਉਹਨਾਂ ਦੀ ਇੱਕ ਮਾਸੇ ਹੈਗੀ ਉਹ ਵੀ ਪਤਾ ਨਹੀਂ ਕਿੱਥੇ ਚੱਲ ਆ। ਉਹ ਵੀ ਦੇਖ ਲਾਂਗੇ ਆਪਾਂ ਕੋਈ ਗੱਲ ਬੇਟਾ। ਈਲਾ ਛੱਡ ਕੇ ਚਲੇ ਗਏ ਨੇ। ਇਹ ਇਹ ਉਹਨਾਂ ਦਾ ਮੈਟਰ ਆ ਜੀ। ਓਕੇ। ਹਾਂਜੀ। ਕੁੜੀ ਨੂੰ ਮਾਰ ਤੇ ਕੁੜਦੇ ਆ। ਬਹੁਤਾਂ ਨੇ ਛੱਡ ਲਿਆ ਜੀ ਮੈਟਰੀ ਮੋਡਲ ਡਿਸਪੂਟ। ਹਾਂਜੀ ਮੈਟਰੀ ਮੋਡਲ ਡਿਸਪੂਟ ਆ। ਆਹ ਬਸ ਉਹ ਲੜਕੀ ਨਾਲ ਝਗੜਾ ਕਰਦੇ ਧੋਖੇ ਨਾਲ ਬੁਲਾ ਲਿਆ ਇਹਨੂੰ ਇੱਧਰ। ओके okay. हां जी स्पेन ਕੋ ਇਹ ਹੁਣ ਆਪੋ ਇੱਥੋਂ ਛੱਡ ਕੇ ਸਾਰੇ ਚੱਲੇ ਗਏ ਤੇ ਹਸਬੰਡ ਜਿਹੜੇ ਕਿੱਥੇ ਰਹਿੰਦੇ ਆ? ਆਹ ਸਪेन ਤੇ ਨਹੀਂ ਰਹਿੰਦਾ ਪਰ ਫੇਰ ਰਹਿੰਦੇ ਸਾਬਤ ਗ੍ਰੀਨ ਨੂੰ ਆਏ ਇੱਥੇ ਇੰਡੀਆ ਅੱਛਾ ਜੀ ਹਾਂ ਜੀ ਇਹ ਫਿਰ ਭਾਰਤ ਦੇ ਸੈਂਟਰ ਵਿੱਚ ਕਿੱਥੇ ਰਹਿੰਦੇ ਸੀ ਕਿੱਥੇ ਹਾਂ ਭਾਰਤ ਦੇ 500 ਸੀਟ ਹੋ ਹਾਂ ਜੀ ਓਕੇ ਤੇ ਅੱਜ ਆਈਓ ਤੁਸੀਂ ਕੀ ਫੀਲ ਕਰਦੇ ਹੋ ਬੜੇ ਤੁਸੀਂ ਵਧੀਆ ਕੰਮ ਬਲ ਅਫਸਰ ਹੋ ਕਿ ਬੜੇ ਬੜੇ ਵੱਡੇ ਵੱਡੇ ਮਸਲੇ ਹੱਲ ਕੀਤੇ ਦੇਖੋ ਜੋ ਕਮਾਉਂਦੇ ਹਿਸਾਬ ਨਾਲ ਕਾਰਵਾਈ ਹੋਊਗੀ ਆਪਾਂ ਕਰਾਂਗੇ ਜੀ ਬਿਲਕੁਲ ਹਾਂ ਜੀ ਕੀ ਕਰਨੀ ਜੀ ਸਾਡੇ ਕੋਲ ਆਇਆ ਇਹ ਦੇਖੋ ਉਸ ਦੇ ਕੋਲੋਂ ਪਾਣੀ ਆਉਂਦਾ ਜਦੋਂ ਵੀ ਦੁਖੀ ਹੁੰਦਾ ਜੀ ਜੀ ਤੇ ਜੇ ਅਸੀਂ ਨਾ ਇਹਨਾਂ ਨੂੰ ਇਨਸਾਫ ਦਿੱਤਾ ਤਾਂ ਫਿਰ ਕੌਣ ਦੇਊਗਾ ਜੀ ਬਿਲਕੁਲ ਠੀਕ ਹੈ